ਦੇਖੋ, ਸਾਨੂੰ ਕਾਰਨ ਦਾ ਕੀ ਲੱਗਦਾ ਹੈ? ਅਸੀਂ ਤਾਂ ਤੁਹਾਨੂੰ ਮੁਹਿੰਮ ਸ਼ੁਰੂ ਕਰਵਾਤੀ, ਅਸੀਂ ਤੁਹਾਨੂੰ ਉਸ ਮੁਹਿੰਮ ਦੇ ਤਹਿਤ ਇੱਕ ਬੂਥ ਦੀ ਰਿਪੋਰਟ ਵੀ ਦੇਤੀ। ਇਹ ਹੈ ਵੋਟ ਚੋਰ ਗੱਦੀ ਛੋੜ, ਤੇ ਗੱਦੀ ਆਪ ਹੀ ਛੱਡ ਦੇਣੀ ਚਾਹੀਦੀ ਹੈ। ਹੁਣ ਅਸੀਂ ਇੱਕ ਵਾਰਡ ਦੇ ਇੱਕ ਬੂਥ ਦੀ ਤੁਹਾਨੂੰ ਰਿਪੋਰਟ ਦਿਖਾਈ ਹੈ, ਉਹਦੇ ਇੱਕ ਬੂਥ ਤੇ ਮਤਲਬ 80 ਬੰਦੇ ਮਰੇ ਹੋਏ, 130 ਬੰਦੇ NRIs, ਤੁਹਾਨੂੰ ਵਿਦ ਪ੍ਰੂਫ ਵੋਟ ਪਾਈ, ਪ੍ਰੀਜ਼ਾਈਡਿੰਗ ਆਫੀਸਰ ਦੀ ਰਿਪੋਰਟ ਦਿਖਾਤੀ, ਉਹਨਾਂ ਦੇ ਪਰਿਵਾਰ ਮਿਲਾਤੇ ਜਿਨ੍ਹਾਂ ਦੇ ਮਰੇ ਹੋਏ ਬੰਦੇ ਨੇ, ਜਿਨ੍ਹਾਂ ਦੇ ਬਾਹਰ ਗਏ ਹੋਏ ਬੱਚੇ ਨੇ। ਤੁਸੀਂ ਇੱਕ ਇੱਕ ਸਾਡੇ ਨਾਲ ਚੱਲੋ, ਇੱਕ ਬੂਥ ਤੇ ਜੇ 300 ਵੋਟ ਚੋਰੀ ਹੋ ਸਕਦੀ ਹੈ, ਝੂਠੀ ਪੈ ਸਕਦੀ ਹੈ, ਫਿਰ ਇਹ ਤੁਸੀਂ ਇਹ ਸੋਚੋ ਇੱਕ ਐਮਐਲਏ ਹਲਕੇ 'ਚ ਕੀ ਹੁੰਦਾ ਹੋਊਗਾ। ਤੁਸੀਂ 300 ਇਨਟੂ 173 ਬੂਥ ਲਾ ਲਓ, ਅੰਦਾਜ਼ਾ ਲਾ ਲਓ। ਬਿਲਕੁਲ, ਬਿਲਕੁਲ। ਹਾਂਜੀ। ਇਹੀ ਤਾਂ ਗੱਲ ਹੈ, ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਨਾ ਚਾਹੀਦਾ ਜਿਹੜਾ ਬੰਦਾ ਇਹ ਹੁਣ ਬੁਲਾਣ ਬੀਐਲਓਜ਼ ਨੂੰ, ਇਹ ਦੇਖਣ ਕਿਹੜੇ ਬੀਐਲਓ। ਅਸੀਂ ਤਾਂ ਤੁਹਾਨੂੰ ਹੋਮਵਰਕ ਕਰਕੇ ਦੇਤਾ। ਜੀ, ਹਾਂ। ਐਤਕੀ ਸਾਨੂੰ ਪਾਰਟੀ ਨੇ ਫਿਰ ਹੁਕਮ ਦਿੱਤਾ ਹੈ ਕਿ ਅਸੀਂ ਆਪਣੇ ਵੀ ਟਾਈਪ ਬੀਐਲਓ ਟਾਈਪ ਦੇ ਬੰਦੇ ਬਣਾਵਾਂਗੇ, ਲਾਵਾਂਗੇ, ਜਿਹੜੇ ਹੁਣ ਇਹ ਲੋਕ ਇਹ ਇਕੱਲੇ ਉਹਨਾਂ ਤੇ ਨਹੀਂ ਰਿਲਾਈ ਕਰਨਗੇ ਵੀ ਜਿਹੜੀ ਸਾਨੂੰ ਸਰਕਾਰੀ ਲਿਸਟ ਐਂਡ ਵਾਲੇ ਦਿਨ ਮਿਲ ਗਈ, ਕਿਉਂਕਿ ਦੇਖੋ ਅਖੀਰਲੇ ਦਿਨ ਮਿਲਦੀ ਹੈ ਸਾਨੂੰ ਸ਼ਾਮ ਨੂੰ 5 ਵਜੇ, ਉਦੋਂ ਅਸੀਂ ਕਿੱਥੇ ਭੱਜੀਏ ਫਿਰ? ਇਹ ਸਾਡੇ ਬੰਦਿਆਂ ਦੀ ਵੋਟਾਂ ਵੀ ਉਹ ਬਦਲੀਆਂ ਹੁੰਦੀਆਂ, ਸਾਰੀ ਉਮਰ ਉਹ ਕਿਤੇ ਹੋਰ ਵੋਟ ਪਾ ਰਹੇ ਹੁੰਦੇ ਆ, ਅਖੀਰਲੇ ਦਿਨ ਪਤਾ ਚੱਲਦਾ ਉਦੋਂ ਤਾਂ ਫਲਾਨੇ ਸਕੂਲ 'ਚ ਹੈ। ਅਗਲਾ ਕਿਵੇਂ ਜਾਏਗਾ? ਜਿਹਦੀ ਵੋਟ ਜਿੱਥੇ ਉਹ ਤਾਂ ਉੱਥੇ ਹੀ ਜਾਏਗਾ ਨਾ, ਨੇੜੇ ਜਿੱਥੇ ਵੋਟ ਪਾਉਂਦਾ ਸੀਗਾ। ਫਿਰ ਉਹ ਜਿਹੜੇ ਐਕਸਟਰਾ ਵਾਲੇ ਆ, ਉਹ ਆ ਕੇ ਟੁਕ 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 ਕਰ ਜਾਂਦੇ ਆ, ਉਹਨਾਂ ਨੂੰ ਕਿੱਥੋਂ ਕੱਢੀਏ? ਉਤੋਂ ਥ੍ਰੈਟ ਕਰਦੀ ਹੈ ਪੁਲਿਸ। ਤੇ ਇਹ ਤਾਂ ਗੁੰਡਾਗਰਦੀ ਹੈ, ਇਹ ਗੁੰਡਾਗਰਦੀ ਦੇ ਖਿਲਾਫ ਤਾਂ ਆਵਾਜ਼ ਉਠਾਵਾਂਗੇ। ਹੁਣ ਅਸੀਂ ਵੀ ਖੜੇ ਕਰਾਂਗੇ ਬੰਦੇ, ਕੁੱਟ ਲਓ ਸਾਨੂੰ, ਅਸੀਂ ਵੀ ਗਿਣ ਕੇ ਭੇਜਾਂਗੇ ਲਿਸਟਾਂ ਆਪਣੀਆਂ ਬਣਾ ਕੇ ਵੀ ਇਹੀ ਬੰਦੇ ਅੰਦਰ ਜਾਣਗੇ ਜਿਨ੍ਹਾਂ ਦੀ ਲਿਸਟ ਸਾਡੇ ਕੋਲ ਹੈ। ਅਸੀਂ ਪਹਿਲਾਂ ਹੀ ਕੰਪਲੇਨ ਕਰਾਂਗੇ, ਨਹੀਂ ਤਾਂ ਰੌਲਾ ਪਾਵਾਂਗੇ। ਹੁਣ ਪੂਰੀ ਵੈਰੀਫਿਕੇਸ਼ਨ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਹਦੇ ਤਹਿਤ ਹੀ ਅਸੀਂ ਇਹ ਫਾਰਮ ਚਾਹੇ 15 ਤਰੀਕ ਤੱਕ ਦੇਣੇ ਹੈ, ਪਰ ਅਸੀਂ ਇਹ ਫਾਰਮ ਪੂਰੇ ਆਪਣੀ ਕਨਸਟੀਚੁਐਂਸੀ ਦੇ ਜਿੰਨੀਆਂ ਸਾਡੀਆਂ ਵੋਟਸ ਹੈ ਪੈਂਦੀਆਂ 1,70,000 ਜਿੰਨੀਆਂ ਵੀ ਬਣੀਆਂ, ਅਸੀਂ ਕੋਸ਼ਿਸ਼ ਕਰਾਂਗੇ ਹਰ ਵੋਟਰ ਕੋਲ ਜਾਈਏ ਤੇ ਉਹਨੂੰ ਦਸੀਏ ਵੀ ਭਾਈ, ਤੇ ਅਸੀਂ ਨਾਮ ਲਿਖਾਂਗੇ ਉਹਨਾਂ ਦੇ ਵੀ ਭਾਈ ਤੂੰ ਹੀ ਹੈ, ਵੋਟ ਜਿਹਨੂੰ ਮਰਜ਼ੀ ਪਾਈਂ, ਪਰ ਤੂੰ ਇੱਕ ਹੈ, ਆਧਾਰ ਕਾਰਡ ਨਾਲ ਲਿੰਕ ਕਰ ਦੇ, ਤੇਰੀ ਵੋਟ ਹੈ। ਅਸੀਂ ਹਾਂਜੀ।
ਲੇਕਿਨ ਉਹ ਇਹੋ ਗੱਲ ਕਹਿ ਰਿਹਾ ਕਿ ਇਹ ਜਿਹੜੇ
ਨਹੀਂ, ਇਹ ਨਹੀਂ ਹੋਊਗਾ ਨਾ, ਇਹ ਅਸੀਂ ਟਰੇਸ, ਮੈਂ ਤੁਹਾਨੂੰ ਤਾਂ ਹੀ ਦੱਸਿਆ, ਇਹ ਹੋਮਵਰਕ ਕਾਹਦੇ ਲਈ ਕੀਤਾ ਹੈ? ਹੁਣ ਇਹ ਹੋਮਵਰਕ ਕੰਪੇਅਰ ਹੋਊਗਾ ਨਾ BLO ਦੀ ਰਿਪੋਰਟ ਨਾਲ, ਫਿਰ ਇਹਨੂੰ ਅਸੀਂ ਲੈ ਕੇ ਜਾਵਾਂਗੇ ਨਾ ਕੋਰਟ ਤੇ, ਸੁਪਰੀਮ ਕੋਰਟ। ਇਹੀ ਚੀਜ਼ ਤਾਂ ਰਾਹੁਲ ਗਾਂਧੀ ਜੀ ਲੈ ਕੇ ਜਾ ਰਹੇ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਵੀ ਭਾਈ ਤੁਸੀਂ ਹਰ ਚੀਜ਼ ਆਧਾਰ ਕਾਰਡ, ਜੇ ਤੁਸੀਂ ਪੈਸੇ ਨਹੀਂ ਕਿਸੇ ਦੇ ਕਢਾ ਸਕਦੇ, ਹੈ ਨਾ, ਕਿਸੇ ਦੇ ਪੈਸੇ ਕਢਾ ਸਕਦੇ ਹੋ?
ਸਿਟਿੰਗ ਗਵਰਨਮੈਂਟ ਦਾ ਇਹੀ ਤੇ ਧੋਖਾ ਹੈ।
ਹੈ ਹਾਂ,
ਜਿਹੜੇ BLOs ਕੱਟਦੇ, BLOs ਵੀ ਨਾਲ ਰਲੇ ਹੁੰਦੇ ਆ। ਜਿਹਦੀ ਸਰਕਾਰ ਹੁੰਦੀ ਉਹਦੇ ਅੰਡਰ ਹੀ ਕੰਮ ਕਰਨਾ ਉਹਨਾਂ ਨੇ, ਦੂਜੇ ਨੇ ਤੇ ਕਿਸੇ ਕੰਮ ਨਹੀਂ ਕਰਨਾ।
ਸੋ ਜੋ ਉਹਨਾਂ ਨੂੰ ਹੁਕਮ ਹੁੰਦੇ ਆ ਉਹ ਉਹਨੂੰ ਪਾਲਨ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਜਿਹੜੀਆਂ ਆਹ ਝੂਠੀਆਂ ਵੋਟਾਂ ਹੁਣ ਇਹ ਅਸੀਂ ਆਪਣੇ ਗੱਲੇ 'ਚ ਲੈ ਜਾਵਾਂਗੇ। ਤੇ ਅਸੀਂ ਕੀ ਕਰਨਾ ਹੈ? ਅਸੀਂ ਉਹ ਝੂਠੀ ਵੋਟਾਂ ਨੂੰ ਰੋਕਣ ਲਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਿਹਾ ਹੈ ਵੀ ਇਹਦੀ ਪੇਪਰ ਵੈਰੀਫਿਕੇਸ਼ਨ ਨਾਲ ਉਹ ਆਰਾਮ ਨਾਲ ਕਰ ਸਕਦੇ ਆ। ਇਹਦੇ 'ਚ ਕੀ ਔਖਾ ਹੈ? ਬੈਲਟ ਪੇਪਰ ਸਾਰੇ ਪਾਸੇ ਹੁੰਦਾ ਹੈ, ਅਮਰੀਕਾ 'ਚ ਹੁੰਦਾ ਹੈ, ਸਾਰੇ ਬਾਹਰ ਕੰਟਰੀਜ਼ 'ਚ ਹੁੰਦਾ ਹੈ, ਪਰ ਉਹਨਾਂ ਨੂੰ ਇਹ ਤਾਂ ਪਤਾ ਹੁੰਦਾ ਵੀ ਅਸੀਂ ਇਹਨੂੰ ਜਿਤਾਇਆ, ਉਹ ਜਿੱਤਿਆ, ਗਲਤ ਬੰਦਾ ਨਹੀਂ ਜਿੱਤਿਆ, ਹੈ ਨਾ? ਸੋ ਇਹ ਸਾਡੀ ਮੁਹਿੰਮ ਹੈ, ਸਾਨੂੰ ਪਤਾ ਹੈ ਮਿਹਨਤ ਕਰਨੀ ਪਊਗੀ, ਪਰ ਅਸੀਂ ਘਰ ਘਰ ਜਾਂਦੇ ਰਹੇ ਹਾਂ, ਘਰ ਘਰ ਜਾਵਾਂਗੇ।
ਐਫੀਡੇਵਿਟ ਦਿੱਤੇ ਹੋਏ ਕਿ ਬੱਚੇ ਸਾਡੇ ਪਿਛਲੇ 10-10 ਸਾਲ ਤੋਂ, 15-15 ਸਾਲ ਤੋਂ ਨਹੀਂ ਆਏ, ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ। ਜਦੋਂ ਪ੍ਰੈਜ਼ਾਈਡਿੰਗ ਅਫਸਰ ਕੋਲ ਅਸੀਂ ਲਿਸਟ ਲਈ, ਉਹਦੇ ਦੇਖਿਆ, ਅਸੀਂ ਆਪਸ ਵਿੱਚ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਅਸੀਂ ਤੇ ਇੱਕ ਬੂਥ ਤੇ 250 ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ। ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇ ਉੱਤੇ ਇਲੈਕਸ਼ਨ ਵਾਲੇ ਦਿਨ ਜਿਤਾ ਦਿੱਤਾ, ਸਾਰੇ ਢੋਲ ਵੱਜ ਗਏ, ਸਾਰੇ ਸਿਹਰੇ ਪੈ ਗਏ। ਤੇ ਜਦੋਂ ਅਸੀਂ ਸਰਟੀਫਿਕੇਟ ਲੈਣ ਗਏ ਤੇ ਮੈਨੂੰ ਕਹਿੰਦੇ ਤੁਸੀਂ 2 ਵੋਟਾਂ ਨਾਲ ਹਾਰ ਗਏ ਹੋ। ਤੇ ਉਸ ਟਾਈਮ ਇੰਨਾ ਕੁ ਜ਼ਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ, ਸਾਨੂੰ ਕੋਈ SDM ਸਾਹਿਬ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ। ਮੈਂ ਫਿਰ ਮੈਮ ਨਾਲ ਗੱਲ ਕੀਤੀ, ਮੈਮ ਕਹਿੰਦੇ ਤੁਸੀਂ ਇਹ ਸਾਰਾ, ਫਿਰ ਸਿੱਧੂ ਸਾਹਿਬ ਨੇ DC ਨੂੰ ਫੋਨ ਕਰਕੇ, ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ। ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ, ਜੋ ਸਿੱਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ, ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ, ਫਿਰ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਅੰਮ੍ਰਿਤਸਰ ਆਏ ਸਪੈਸ਼ਲ ਇਸੇ ਵਾਸਤੇ, ਫਿਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ। ਅੱਜ ਕੰਪਲੇਂਟ ਲਈ ਨੂੰ 9 ਮਹੀਨੇ ਹੋ ਚੱਲੇ ਆ। 9 ਮਹੀਨਿਆਂ ਦੇ ਵਿੱਚ ਘੱਟ ਤੋਂ ਘੱਟ ਅਸੀਂ 40 ਵਾਰ ਚੱਕਰ ਲਾ ਚੁੱਕੇ ਹਾਂ DC ਸਾਹਿਬ ਕੋਲ।
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਜੀ?
ਕੋਈ ਕਾਰਵਾਈ, ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ। ਬਹੁਤ ਜ਼ੋਰ ਲਾ ਕੇ ਸਾਡੀ ਕਾਂਗਰਸ ਪਾਰਟੀ ਨੇ, ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ, ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ SDM ਸਾਹਿਬ ਨੂੰ ਦੇ ਦਿੱਤਾ ਹੈ। ਹੁਣ SDM ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਵੀ ਅਗਰ ਉਹ ਰਿਕਾਰਡ ਖੁੱਲ ਗਿਆ ਤੇ ਉਹਦੇ ਵਿੱਚ ਇਹਨੂੰ ਜੇਤੂ ਘੋਸ਼ਿਤ ਕਰਨਾ ਪੈਣਾ ਤੇ ਕਾਂਗਰਸ ਦਾ ਇੱਕ ਵੋਟ ਨੰਬਰਸ ਵੱਧ ਜਾਣਾ, ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ, ਜਿਹੜਾ ਮੇਅਰ ਆ ਉਹ 24 ਸੀਟਾਂ ਉਹਨਾਂ ਕੋਲ, ਸਾਡੇ ਕੋਲ 42। ਇੰਨਾ ਧੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ VIP culture ਨਹੀਂ ਲੈਣਾ, ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ, ਹਰ ਚੀਜ਼ ਇਹਨਾਂ ਨੇ ਆਪਣੀ ਕਹਿਣੀ ਤੇ ਕਥਨੀ 'ਚ ਫਰਕ ਸੀ। ਹੁਣ ਤੁਸੀਂ
ਲੱਗਦਾ ਕਿ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਨੇ ਜੀ ਇਹ।
ਮੈਂ ਕਿਹਾ ਜੀ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ, ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ। ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ, ਕੱਲ ਮੈਂ ਕਾਫਲਾ ਦੇਖਦਾ ਪਿਆ ਹੈ ਭਗਵੰਤ ਮਾਨ ਜੀ ਦਾ, 151 ਗੱਡੀਆਂ ਉਹਨਾਂ ਦੇ ਨਾਲ ਸੀ, 151 ਮੈਂ ਗਿਣੀਆਂ, ਸਾਡੇ ਸੀਐਮ ਸਾਹਿਬ ਨਾਲ 70 ਹੁੰਦੀਆਂ ਸੀ। ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ, ਪਰ ਇਹ ਵੇਖੋ, ਲੋਕ ਸਭ ਸਮਝਦਾਰ ਹੈ। ਅਸੀਂ ਹੁਣ ਰੋਜ਼ ਦੇ ਰੋਜ਼ ਬਿਨ ਨਾਗਾ ਮੈਂ, ਮੈਮ, ਸਾਡੀ ਪੂਰੀ ਟੀਮ, ਅਸੀਂ ਗਲੀਓ ਗਲੀਓ ਫਿਰਨਾ ਹੈ, ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ, ਇਹ ਅਧਿਕਾਰ ਦਾ ਸਾਰੇ ਦਾ ਘਾਣ ਹੈ। ਤੁਸੀਂ ਦੇਖੋ, ਅਗਰ ਇੱਕ ਇੱਕ ਬੂਥ ਤੇ 300-300 ਵੋਟ ਪੈ ਕੇ, ਮਤਲਬ ਕਿ ਜਿਹੜਾ ਸੱਚਾ ਸੁੱਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ, ਦੱਸੋ? ਇਸ ਪਰਿਵਾਰ ਮੈਡਮ ਸਿੱਧੂ ਹੋਣਾਂ ਦੇ ਇਲੈਕਸ਼ਨ ਆਉਣ ਵਾਲੀ ਹੈ। ਹੁਣ ਮੰਨ ਲਓ ਕੱਲ੍ਹ ਨੂੰ ਇੱਕ ਇੱਕ ਬੂਥ ਤੇ ਇੰਨੀ ਇੰਨੀ ਵੋਟਾਂ ਜਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ, ਲੋਕਾਂ ਦੀ ਮਨਪਸੰਦ ਲੀਡਰ ਕਿਸ ਤਰ੍ਹਾਂ ਅੱਗੇ ਆਣਗੇ? ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ, ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ, ਉਹੀ ਅੱਗੇ ਆਣਗੇ। ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ। ਫਿਰ ਤੇ ਸਿੱਧਾ ਹੀ ਇਹਨਾਂ ਨੂੰ ਡਿਕਲੇਅਰ ਕਰ ਦਿਓ, ਜਿਹਦਾ ਜ਼ੋਰ ਹੈਗਾ ਉਹਨੂੰ ਡਿਕਲੇਅਰ ਕਰ ਦਿਓ। ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜੀ ਨੇ ਜੋ ਸਾਡੀ ਡਿਊਟੀਆਂ ਲਗਾਈਆਂ, ਇਹ ਅਸੀਂ ਇਹ ਬੇਸ ਬਣਾ ਕੇ ਮੈਮ ਨੇ ਇਹਨੂੰ ਭੇਜ ਰਹੇ ਹਾਂ। ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ 'ਚ ਬੋਲਣ ਇਸ ਚੀਜ਼ ਨੂੰ। ਇੱਕ ਬੂਥ ਅਗਰ 300-300 ਵੋਟ ਤੁਸੀਂ ਮਰੇ ਬੰਦਿਆਂ ਦੀ ਪਾ ਰਹੇ ਹੋ ਤੇ ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰ ਸਕਦੇ ਹੋ? ਤੁਸੀਂ ਜਿੱਤ ਕਿਸ ਤਰ੍ਹਾਂ ਸਕਦੇ ਹੋ? ਫਿਰ ਲੋਕਾਂ ਦੀ ਚੁਆਇਸ ਦਾ ਤਾਂ ਕੋਈ ਮਤਲਬ ਹੀ ਕੋਈ ਨਹੀਂਗਾ। ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦਿਓ ਵੀ ਜਿਹਦਾ ਜ਼ੋਰ ਹੈ, ਡੰਡਾ ਹੈਗਾ, ਉਹਦਾ ਹੀ ਰਾਜ ਹੈਗਾ।
ਨੋਮੀਨੇਟ ਕਰ ਦਿਓ।
ਹਾਂ, ਠੀਕ।